ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਨੇ? ਫੇਰ ਤੋਂ ਸਵਾਗਤ ਕਰਦੇ ਹਾਂ ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਯਾਰ ਅੱਜ ਦਾ ਵਲੌਗ ਗੱਡੀ 'ਚੋਂ ਹੀ ਸ਼ੁਰੂ ਕਰ ਰਹੇ ਹਾਂ, ਕਿਉਂਕਿ ਅੱਜ ਆਪਾਂ ਚੱਲੇ ਆਂਗੇ ਫਰੀਦਕੋਟ। ਫਰੀਦਕੋਟ ਚੱਲੇ ਆ ਨਾ ਆਪਾਂ ਹੀ ਕਿ ਫਿਰੋਜ਼ਪੁਰ?
ਗੁਰਦੁਆਰਾ ਜਾਮਨੀ ਸਾਹਿਬ।
ਫਿਰੋਜ਼ਪੁਰ ਜਾਮਨੀ ਸਾਹਿਬ ਗੁਰਦੁਆਰਾ ਸਾਹਿਬ ਚੱਲੇ ਆਂ ਜੀ ਆਪਾਂ ਅੱਜ ਦਰਸ਼ਨ ਕਰਨ। ਵਾਹਿਗੁਰੂ ਜੀ ਨੇ ਅੱਜ ਮੌਕਾ ਦਿੱਤਾ ਦਰਸ਼ਨ ਕਰਨ ਦਾ। ਤੇ ਅੱਜ ਮੈਂ, ਡੈਡੀ ਤੇ ਮੇਰਾ ਚਾਚੂ ਅਸੀਂ ਜਾ ਰਹੇ ਹਾਂਗੇ, ਤੇ ਨਾਲ ਸਾਡੇ ਨਾਲ ਇੱਕ ਹੋਰ ਚਾਚੂ ਜਾ ਰਿਹਾ ਹੈਗਾ, ਗੁਰਪਾਲ ਚਾਚਾ। ਤੇ ਨਾਲ ਪਿਕਅਪ ਕਰ ਦਿਆਂਗੇ ਚਾਚੇ ਨੂੰ, ਠੀਕ ਹੈ, ਰਸਤੇ ਦੇ ਵਿੱਚੋਂ। ਤੇ ਫਿਰ ਨਾਲ ਨਾਲ ਚੱਲਦੇ ਆ ਯਾਰ, ਨਾਲ ਨਾਲ ਤੁਹਾਨੂੰ ਦਿਖਾਉਂਦੇ ਆਂਗੇ ਕੀ ਮਾਹੌਲ ਚਾਲ ਬਣਦਾਗਾ, ਤੇ ਨਾਲ ਵਲੌਗ ਦੇ ਜੁੜੇ ਰਹੋ। ਤੇ ਲੋ ਵੀ ਮਿੱਤਰੋ, ਗੁਰਪਾਲ ਚਾਚੇ ਨੂੰ ਆਪਾਂ ਨਾਲ ਚੱਕ ਲਿਆਗਾ ਤੇ ਹੁਣ ਆਪਾਂ ਆਪਣੀ ਮੰਜ਼ਿਲ ਨੂੰ ਜਾ ਰਹੇ ਆਂਗੇ। ਵੀ ਮਿੱਤਰੋ ਮਾੜਾ ਜਿਹਾ ਬ੍ਰੇਕ ਲੈਤਾਗਾ, ਕਿਉਂਕਿ ਵਾਸ਼ਰੂਮ ਵਗੈਰਾ ਜਾਣੇ ਹੈਗੇ ਤੇ ਥੋੜਾ ਜਿਹਾ ਖਾ ਪੀ ਲਈਏ। ਤੇ ਆਹ ਦੇਖੋ, ਤੁਹਾਨੂੰ ਚੀਜ਼ ਦਿਖਾਈਏ ਇੱਕ, ਗੱਡੀ ਦੇ ਥੱਲੇ ਕਬੂਤਰ ਬੈਠੇ। ਇਹ ਇਹ ਇੱਕ ਚੀਨੇ ਕਬੂਤਰ ਨੇ, ਬੱਤਕਾਂ ਵੀ ਨੇ, ਉਹ ਬੱਤਕਾਂ ਵੀ ਨੇ। ਓਕੇ ਓਕੇ, ਆ ਦੇਖੋ, ਚੈੱਕ ਕਰੋ। ਇਹ ਅੱਛਾ ਪਾਲੇ ਹੋਏ ਨੇ, ਪਾਲੇ ਹੋਏ ਨੇ ਇੱਧਰ, ਪਾਲਤੂ ਨੇ। ਬੱਤਖ। ਹੈਲੋ ਗਾਇਸ, ਕੈਸੇ ਹੋ? ਮਿੱਤਰੋ ਤੁਹਾਨੂੰ ਲੱਗ ਰਿਹਾ ਹੋ ਅਸੀਂ ਕਿੱਧਰ ਨੂੰ ਜਾ ਰਹੇ ਹਾਂ। ਮਾਹੌਲ ਪੂਰਾ ਦੇਖੋ ਘੈਂਟ ਹੋ ਰਿਹਾ। ਇੱਧਰ ਵਾਸ਼ਰੂਮ ਨੇ ਤਾਂ ਕਰਕੇ। ਆ ਦੇਖੋ ਯਾਰ, ਜਿੱਧਰੋਂ ਆਏ ਆ ਅਸੀਂ, ਦੇਖੋ ਯਾਰ ਰਾਹ ਦੇਖੋ ਕਿੰਨਾ ਘੈਂਟ ਹੈਗਾ, ਗ੍ਰੀਨਰੀ ਗ੍ਰੀਨਰੀ ਪੂਰੀ। ਚਲਤੇ ਹੈ। ਫੁੱਲ ਫੁੱਲ ਨਹੀਂ ਤੋੜਨੇ ਆਪੀ, no bad habit, bad habit. ਇਧਰ ਪਾਰਕ ਬਣਾਇਆ ਹੋਇਆ ਹੈਗਾ। ਚਲੋ ਚਲੋ, ਕੁਝ ਖਾਣ ਪੀਣ ਨੂੰ ਵੀ ਫੜਦੇ ਆਂ ਆਪੀ। ਮਿੱਤਰੋ ਪੇਟ ਪੂਜਾ ਕਰ ਲਈਏ ਮਾੜੀ ਜੀ, ਕਿਉਂਕਿ ਸਵੇਰੇ ਚਾਹ ਹੀ ਪੀ ਕੇ ਆਏ ਸੀ। ਚਾਹ ਨਾਲ ਮੈਂ ਇੱਕ ਬਰਫੀ ਖਾਇਆ ਸੀਗਾ। ਕੱਲ ਰੱਖੜੀ ਸੀਗੀ, ਮਠਿਆਈ ਆਈ ਸੀਗੀ, ਤੇ ਚਾਚਾ ਕੁਝ ਵੀ ਨਹੀਂ ਖਾ ਕੇ ਆਇਆ। ਤੇ ਚਲੋ ਯਾਰ ਮਾੜਾ ਪੇਟ ਪੂਜਾ ਕਰ ਲਈਏ, ਫਿਰ ਆਪਾਂ ਚੱਲਦੇ ਆਂਗੇ। ਉਹ ਵੀ ਮਿੱਤਰੋ ਗੁਰਦੁਆਰਾ ਸਾਹਿਬ ਆਪਾਂ ਪਹੁੰਚ ਗਏ ਸੀਗੇ ਤੇ ਪਾਰਕਿੰਗ ਦੇ ਵਿੱਚ ਗੱਡੀ ਲਾਤੀ ਤੇ ਹੁਣ ਚੱਲਦੇ ਆਂਗੇ ਗੁਰਦੁਆਰਾ ਸਾਹਿਬ।
ਪੁੱਛ ਕੇ ਦੱਸ ਦੇਣਾ।
ਤੇ ਲੋ ਵੀ ਮਿੱਤਰੋ, ਅ, ਗੁਰਦੁਆਰਾ ਸਾਹਿਬ ਤੋਂ ਆਪਾਂ ਮੱਥਾ ਟੇਕ ਆਏ ਸੀਗੇ ਤੇ ਲੰਗਰ ਛਕ ਲਿਆ ਸੀਗਾ ਤੇ ਹੁਣ ਘਰ ਨੂੰ ਵਾਪਸੀ ਕਰਨ ਲੱਗੇ ਆਂਗੇ। ਫਿਰੋਜ਼ਪੁਰ ਆਏ ਸੀਗੇ ਆਪਾਂ ਯਾਰ, ਆਪਣਾ ਉਹ ਮਤਲਬ ਢਾਈ ਢਾਈ ਘੰਟਿਆਂ ਦਾ ਰਾਹ ਗਾ, ਠੀਕ ਆ। ਤੇ ਹੁਣ ਢਾਈ ਘੰਟੇ ਆਉਣ ਤੇ ਲੱਗੇ, ਢਾਈ ਘੰਟੇ ਜਾਣ ਤੇ ਲੱਗਣਗੇ। ਤੇ ਬਾਕੀ ਰਾਹ ਦੇ ਵਿੱਚ ਦੇਖਦੇ ਆਂ, ਜੇ ਕੋਈ ਦੇਖਣ ਵਾਲੀ ਚੀਜ਼ ਹੋਈ ਆਪਾਂ ਰੁਕਾਂਗੇ ਜ਼ਰੂਰ, ਠੀਕ ਹੈ, ਤੇ ਤੁਹਾਨੂੰ ਵੀ ਦਿਖਾਵਾਂਗੇ ਨਾਲ ਹੀ ਨਾਲ। ਤੇ ਲੋ ਵੀ ਮਿੱਤਰੋ, ਘਰੇ ਆਉਂਦੇ ਆਉਂਦੇ ਆਪਾਂ ਇੱਧਰ ਆ ਗਏ ਸੀਗੇ ਹੰਡਿਆਏ ਆਊਟਲੈਟ 'ਤੇ, ਤੇ ਡੈਡੀ ਨੇ ਸ਼ੂਜ਼ ਲੈਣੇ ਸੀਗੇ ਫਾਰਮਲ, ਤੇ ਸ਼ੂਜ਼ ਵੀ ਆਪਾਂ ਲੈ ਲਏ ਸੀਗੇ। ਕਿੱਧਰ ਰੱਖੇ ਨੇ ਚਾਚੂ? ਲਿਬਰਟੀ ਤੋਂ ਸ਼ੂਜ਼ ਲੈਤੇ ਨੇ ਆਪਾਂ। ਤੇ ਫਿਲਹਾਲ ਕਾਫੀ ਪੀ ਰਹੇ ਹੈਗੇ, ਕੋਲਡ ਕਾਫੀ ਕਰਾਈ ਹੈਗੀ ਤੇ ਆਪਣੀ ਬਣ ਰਹੀ ਹੈਗੀ ਤੇ ਆਉਂਦੀ ਹੈਗੀ ਤੇ ਪੀਨੇ ਹੈਗੇ। ਤੇ ਯਾਰ ਬਾਹਰ ਗਰਮੀ ਬਹੁਤ ਜ਼ਿਆਦਾ ਹੈ ਤੇ ਬਾਕੀ ਇੱਥੇ ਤਾਂ ਅਸੀਂ ਅੰਦਰ ਏਸੀ 'ਚ ਬੈਠੇ ਹਾਂਗੇ, ਤਾਂ ਕਰਕੇ ਇੰਨਾ ਪਤਾ ਨਹੀਂ ਚੱਲਦਾ, ਜਦੋਂ ਬਾਹਰ ਨਿਕਲਦੇ ਉਦੋਂ ਪਤਾ ਚੱਲਦਾ ਗਾ।
ਕਿੰਨੇ ਦੇ ਲਾਏ ਬਈ?
ਤੇ ਬਾਕੀ ਯਾਰ ਚਲੋ ਕਾਫੀ ਪੀ ਲਈਏ, ਨਾਲੇ ਫਿਰ ਚੱਲਦੇ ਆਂਗੇ ਘਰੇ ਵਾਪਸ।
ਇਹ ਤਾਂ ਸਸਤੇ ਸੀ ਚਾਰ ਹਜ਼ਾਰ।
ਤੇ ਲੋ ਵੀ ਮਿੱਤਰੋ, ਕਾਫੀ ਪੀਨੇ ਹੈਗੇ ਤੇ ਚੱਲਦੇ ਆਂ ਘਰ ਨੂੰ। ਤੇ ਲੋ ਵੀ ਮਿੱਤਰੋ, ਹੰਡਿਆਏ ਤੋਂ ਚੱਲੇ ਆਂ ਆਪਾਂ ਵਾਪਸ ਘਰ ਨੂੰ ਤੇ ਬਾਏ ਬਾਏ ਹੰਡਿਆਏ ਆਊਟਲੈਟ, ਤੇ ਚੱਲਦੇ ਆਂ ਘਰ ਨੂੰ। ਓਕੇ ਚਾਚਾ, ਬਾਏ ਚਾਚਾ, ਬਾਏ। ਤੇ ਲੋ ਵੀ ਮਿੱਤਰੋ, ਘਰੇ ਆਪਾਂ ਆ ਗਏ ਸੀਗੇ, ਡੈਡੀ ਨੂੰ ਸ਼ੂਜ਼ ਫੜਾਤੇ। ਤੇ ਜਿਹੜੀ ਮੈਂ ਤੁਹਾਨੂੰ ਕਲਿੱਪ ਨਹੀਂ ਪਾਈ ਸੀਗੀ ਨਰਸਰੀ ਦੀ ਹਨਾ, ਉਹਦੇ ਵਿੱਚੋਂ ਨਾ ਆਪਾਂ ਗਮਲੇ ਲਿਆਏ ਆ ਦੋ। ਜੇ ਤੁਹਾਨੂੰ ਯਾਦ ਹੋਵੇ, ਆਪਾਂ ਨਾ ਪਹਿਲਾਂ ਮਤਲਬ ਉਹ ਬੀਜ ਮੰਗਾਏ ਸੀਗੇ ਤੇ ਇਹਦੇ ਵਿੱਚ ਰੇਹ ਤੇ ਮਿੱਟੀ ਹੈਗੀ, ਅਸੀਂ ਆਖਿਆ ਇਹ ਵੀ ਲਈ ਚੱਲਦੇ ਆਂਗੇ। ਤੇ ਬਾਕੀ ਡਿੱਕੀ ਨੂੰ ਕਰਦੇ ਬੰਦ। ਗਮਲੇ ਆਪਾਂ ਲੈ ਕੇ ਆਏ ਆ ਮਿੱਤਰੋ ਆਹ ਵਾਲੇ, ਤੇ ਕਰਦੇ ਇਹਨਾਂ ਦਾ ਵੀ ਕੰਮ ਆਪਾਂ ਗਮਲਿਆਂ ਦਾ ਵੀ। ਤੇ ਬਾਕੀ ਮਾਈਕਲ ਨੂੰ ਪਤਾ ਲੱਗ ਗਿਆ ਕਿ ਆ ਗਏ ਭਾਈ, ਆ ਗਏ। ਓ ਅੱਛਾ ਅੱਛਾ, ਹਾਂ ਹਾਂ। ਉਹ ਵੀ ਮਿੱਤਰੋ, ਜਿਹੜੇ ਆਪਾਂ ਗਮਲੇ ਲੈ ਕੇ ਆਏ ਸੀਗੇ ਤੇ ਮਿੱਟੀ ਵੀ ਆਪਾਂ ਨਾਲ ਹੀ ਲਿਆਏ ਸੀਗੇ, ਤੇ ਉਹਦੇ ਵਿੱਚ ਮਤਲਬ ਰੇਹ ਪਈ ਹੋਈ ਸੀਗੀ, ਤੇ ਮਿਕਸ ਕਰਕੇ ਆਪਾਂ ਦੋਵੇਂ ਗਮਲੇ ਭਰਤੇ। ਤੇ ਮਿੱਟੀ ਯਾਰ ਇੰਨੀ ਇੰਨੀ ਪਈ ਹੈਗੀ, ਮੈਨੂੰ ਤਾਂ ਲੱਗਿਆ ਸੀ ਫੁੱਲ ਫੁੱਲ ਹੋ ਜਾਣਗੇ, ਲੇਕਿਨ ਫੁੱਲ ਨਹੀਂ ਹੋਏ, ਇੰਨੀ ਕੀ ਮਿੱਟੀ ਪਈ ਆ। ਤੇ ਬਾਕੀ ਹਲੇ ਫਿਲਹਾਲ ਤਾਂ ਮਤਲਬ ਹਲੇ ਮਤਲਬ ਕੁਝ ਵੀ ਇਹਦੇ ਵਿੱਚ ਬੋਇਆ ਨਹੀਂਗਾ, ਬੀਜਿਆ ਨਹੀਂ, ਮਤਲਬ ਫਿਲਹਾਲ ਇਕੱਲੀ ਮਿੱਟੀ ਪਾਈ ਹੈ। ਤੇ ਬਾਕੀ ਜਿਹੜਾ ਪ੍ਰੋਸੈਸ ਹੈ ਉਹ ਵੀ ਤੁਹਾਨੂੰ ਨਾਲ ਦੇ ਨਾਲ ਦਿਖਾਉਂਦੇ ਰਹਾਂਗੇ ਕਿ ਇਹਦੇ ਵਿੱਚ ਕੀ ਆਪਾਂ ਉਗਾ ਰਹੇ ਹਾਂਗੇ, ਠੀਕ ਹੈ, ਤੇ ਕਿੱਦਾਂ ਦਾ ਸਿਸਟਮ ਹੈ, ਸਾਰਾ ਕੁਝ ਦਿਖਾਉਂਦੇ ਰਹਾਂਗੇ। ਤੇ ਲੋ ਵੀ ਮਿੱਤਰੋ, ਅੱਜ ਦਾ ਵਲੌਗ ਆਪਣਾ ਇੰਨਾ ਹੀ, ਠੀਕ ਹੈ ਜੀ। ਕਿੱਦਾਂ ਦਾ ਲੱਗਿਆ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ, ਤੇ ਜਿਨ੍ਹਾਂ ਨੇ ਹਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਠੀਕ ਹੈ ਜੀ, ਤੇ ਬੈਲ ਆਈਕਨ ਨੂੰ ਕਰ ਲਿਓ ਔਨ, ਉਹਦੇ ਨਾਲ ਨੋਟੀਫਿਕੇਸ਼ਨ ਤੁਹਾਡੇ ਕੋਲ ਆਉਂਦੇ ਰਹਿਣਗੇ ਮੇਰੇ ਨਵੇਂ ਵਲੌਗ ਦੇ। ਤੇ ਯਾਰ ਆ ਮਤਲਬ ਬਾਅਦ ਚੋਂ ਹਨਾ ਜਦੋਂ ਘਰੇ ਆਏ ਸੀਗੇ ਆਪਾਂ, ਗਮਲੇ ਵਾਲਾ ਮੈਂ ਤੁਹਾਨੂੰ ਦਿਖਾਇਆ ਹਨਾ ਕਿ ਭਰਤੇ ਸੀਗੇ ਮਿੱਟੀ ਨਾਲ, ਰੇਹ ਨਾਲ, ਤੇ ਗੌਰਵ ਨੂੰ ਮੈਂ ਲੈ ਆਇਆ ਸੀ। ਅੱਜ ਗੌਰਵ ਆ ਗਿਆ, ਇਹ ਰੱਖੜੀ ਕਰਕੇ ਆਪਦੇ ਪਿੰਡ ਗਿਆ ਹੋਇਆ ਸੀਗਾ ਗਿੱਦੜਬਾਹੇ, ਤੇ ਅੱਜ ਆ ਗਿਆ ਸੀਗਾ। ਤੇ ਬਾਕੀ ਚਲੋ ਯਾਰ, ਮਿਲਦੇ ਹਾਂ ਆਪਾਂ ਅਗਲੇ ਘੈਂਟ ਜਿਹੇ ਵਲੌਗ ਦੇ ਵਿੱਚ, ਠੀਕ ਹੈ ਜੀ। ਧੰਨਵਾਦ ਵੀਡੀਓ ਦੇਖਣ ਦੇ ਲਈ, ਮਿਲਦੇ ਹਾਂ ਅਗਲੇ ਘੈਂਟ ਜਿਹੇ ਵਲੌਗ ਦੇ ਵਿੱਚ। Bye bye.